ਪੰਜਾਬ ਹਰਿਆਣਾ ਮੁਸੇਮ ਹਰਿਆਣੇ ਨੂੰ ਤਾਂ ਇਹ ਕਿਹਾ ਗਿਆ ਸੀ 5 ਸਾਲ ਚਾਦੀ ਰਾਜਧਾਨੀ ਬਣਾ ਲਓ ਭਾਈ ਟੈਂਪੋਰਰੀ ਇਹ ਤਾਂ ਉਂ ਰੱਖੇਗੇ ਯਾਰ ਨਾ ਪਰ ਉਹ ਇਹਨਾਂ ਨੇ ਉਦੋਂ ਬਾਅਦ ਅੱਜ ਤੱਕ ਤੀ ਦਿਲ ਹੁਣ ਤੂੰ ਦੇਖ ਲੈ ਪਿੱਛੇ ਜੇ ਮਨਿਸਤ ਵਾੜੀ ਕਾਂਸ ਦਾ ਲੀਡਰ ਹੈ ਉਹਦਾ ਬਿਆਨ ਪਤਾ ਕੀ ਆਇਆ ਸੀ ਵੀ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਬਣਾ ਦਿਓ ਬੀਜੇਪੀ ਲੀਡਰ ਕਰਨ ਖੇਰ ਦਾ ਵੀ ਬਿਆਨ ਆਇਆ ਸੀ ਉਹਨੂੰ ਸਟੇਟ ਬਣਾਉਣਗੇ ਫਿਰ ਪਤਾ ਕੀ ਕਰਨਗੇ ਜਿੰਨਾ ਮਹਾਲੀ ਦਾਇਰਕਾ ਜੀਰਖਪੁਰ ਵਾਲੇ ਪਾਸੋਂ ਉੱਪਰ ਵਾਲੇ ਪਾਸੋਂ ਨਾਲ ਨਾਲ ਪੰਜਾਬ ਕੱਟਣ ਦੇ ਨਾਲ ਜੋੜ ਕੇ ਉਹਨੂੰ ਵੱਖਰੀ ਸਟੇਟ ਬਣਾ ਦੇਣ ਪੰਜਾਬ ਫਿਰ ਵੱਡਤਾ ਮੈਂ ਤੁਹਾਨੂੰ ਇੱਕ ਬੁਰ ਕੁਐਸਚਨ ਪੁੱਛਦਾਈ ਥੋੜੀ ਤੇ ਭਾਨਾ ਸੀ ਦੂਜੀ ਜੁੜੀ ਜਿਵੇਂ ਮਤਲਬ ਤੁਸੀਂ ਦੋ ਦੋਨੇ ਹੋ ਤੁਸੀਂ ਐਡਆਲੋਜੀ ਆਪਦੀ ਯੂਜ਼ ਕਰਦੇ ਹੋ ਪਰ ਤੁਸੀਂ ਸਾਰੀਆਂ ਸਰਕਾਰਾਂ ਨੂੰ ਪੋਜ਼ ਕਰਦੇ ਹੋ ਅਕਾਲੀਆ ਨੂੰ ਤੁਸੀਂ ਕਹਿੰਦੇ ਉਹਨਾਂ ਨੇ ਬੇਅਦਬੀਆਂ ਕਰਾਤੀਆਂ ਆਮ ਆਦਮੀ ਪਾਰਟੀ ਵਾਲੇ ਤੁਸੀਂ ਇਸ ਵਾਰ ਮਤਲਬ ਬੋਲ ਰਹੇ ਹੋ ਕਾਂਗਰਸੀਆਂ ਨੂੰ ਤੁਸੀਂ ਕਹਿੰਦੇ ਉਹਨਾਂ ਨੇ ਉਦੋਂ ਹਮਲੇ ਕਰਾਏ ਸੀ ਆਪਣੇ ਉਤੇ ਦਰਬਾਰ ਸਾਹਿਬ ਜੀ ਤੇ ਠੀਕ ਹੈ ਜੀ ਤੇ ਪਿੱਛੇ ਰਹਿ ਗਉਣਗੇ ਤੁਸੀਂ ਫਿਰ ਸਤਾਈ ਚ ਕੀ ਕਰ ਸਕਦੇ ਹੋ ਵੀ ਆਪਣਾ ਕੁਝ ਵਧੀਆ ਹੋ ਜਾਏ ਤੁਸੀਂ ਸੋਚਿਆ ਕੋਈ ਸਤਾਈ ਦਾ ਬੀਜੇਪੀ ਰਹੇਗੀ ਮਾਰਾ ਜੀ ਬੀਜੇਪੀ ਨੂੰ ਵੀ ਤੁਸੀਂ ਬਹੁਤ ਮਤਲਬ ਆ ਨੀ ਨੀ ਉਹਦਾ ਤਾਂ ਨਾਮ ਲੈਣ ਦੀ ਜਰੂਰਤ ਜਦੇ ਮਾਜਦੇ ਹੋ ਛੜਤਾ ਤੂੰ ਜਿਹੜਾ ਸਭ ਤੋਂ ਕਦੇ ਮਾਜ ਕੇ ਰੱਖਦੇ ਆ ਨੀ ਨੀ ਉਹਦੀ ਤਾਂ ਜਰੂਰਤ ਹੀ ਨਹੀਂ ਬਈ ਨਾ ਹੀ ਨਾਮ ਲੈਣ ਦੀ ਉਹਦਾ ਸ਼ੁਰੂ ਤੋਂ ਟੰਗ ਹੀ ਰੱਖਿਆ ਸਾਰਾ ਕੁਝ ਆਪਾਂ ਉਹਨਾਂ ਦਾ ਅੱਜ ਵੀ ਕਹਿੰਦੀ ਹੈ ਨਾ ਕਿ ਅਸੀਂ ਸਿੱਖਾਂ ਦੀ ਹਮੈਤੀ ਆ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਲੱਖਾ ਸਿੰਘ ਸੁਧਾਨਾ ਨੂੰ ਸਟੂਡੈਂਟਾਂ ਨੇ ਘੇਰ ਲਿਆ ਤੇ ਹੁਣ ਕਈ ਵੱਡੇ ਸਵਾਲ ਕੈਤੇ ਜਾਂਦੇ ਸਵਾਲ ਕੀ ਕਹੇ ਜਾਂਦੇ ਆ ਜੇ ਕੀ ਗੱਲ ਕਰੀ ਆਪਾਂ ਪ੍ਰਵਾਸੀਆਂ ਨੂੰ ਲੈ ਕੇ ਪ੍ਰਵਾਸੀਆਂ ਨੂੰ ਲੈ ਕੇ ਕਈ ਵਾਰ ਲੱਖਾਂ ਸingh ਸਿਧਾਣਾ ਨੇ ਕਿਹਾ ਵੀ ਇਹਨਾਂ ਨੂੰ ਬਾਹਰ ਕੱਢੋ ਤੇ ਹੁਣ ਪੰਜਾਬ ਦੇ ਜਿਹੜੇ ਸਟੂਡੈਂਟ ਆ ਇਹਨਾਂ ਬਣੀਓ ਇੱਕ ਸਵਾਲ ਕਹੇ ਜਾਂਦੇ ਆ ਵੀ ਜਿਹੜੇ ਸਾਡੇ ਪੰਜਾਬੀ ਮੁੰਡੇ ਕੁੜੀਆਂ ਬਾਹਰ ਜਾਂਦੇ ਆ ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਉਹ ਵੀ ਤਾਂ ਉੱਥੇ ਆ ਕਿ ਪ੍ਰਵਾਸੀ ਬਣ ਜਾਂਦੇ ਆ ਤਾਂ ਹੁਣ ਜਿਹੜਾ ਸਟੂਡੈਂਟਾਂ ਨੇ ਲੱਖਾਂ ਸਿੰਘ ਸਿਧਾਣਾ ਨੂੰ ਇਹ ਸਵਾਲ ਕੀਤੇ ਤੇ ਅੱਗੋਂ ਲੱਖਾਂ ਸਿੰਘ ਸਿਧਾਣਾ ਕੀ ਬੋਲੇ ਆ ਉਹ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦਗੇ ਫਿਰ ਆਪਾਂ ਅੱਗੇ ਕਰਾਂਗੇ ਗੱਲ ਵਾ ਤੁਸੀਂ ਆਏ ਗਿੰਦੇ ਹੋ ਵੀ ਇਹ ਵੀ ਨਹੀਂ ਹੋਣੀ ਚਾਹੀਦੇ ਆਪਣੇ ਵਾਲੇ ਕੈਨੇਡਾ ਜਾਂਦੇ ਨੇ ਯੂਕੇ ਜਾਂਦੇ ਨੇ ਅਮਰੀਕਾ ਜਾਂਦੇ ਨੇ ਸਾਨੂੰ ਪੰਜਾਬੀ ਸੂਬਾ ਬਣਾਉਣ ਖਾਤਰ ਫੇਰ ਵੀ ਜਾਨਾਂ ਦੇਣੀਆਂ ਪਈਆਂ ਫਿਰ ਕੀ ਕੀਤਾ ਫਿਰ ਵੜਤਾ ਚੰਡੀਗੜ੍ਹ ਵਿੱਚੋਂ ਕੱਢ ਲਿਆ ਮਾਚਲ ਕੱਢ ਲਿਆ ਹਰਿਆਣਾ ਕੱਢ ਲਿਆ ਨਾ ਕਾਂਲੀ ਨੂੰ ਕੁਝ ਕਹਿੰਦੇ ਉਹਨਾਂ ਨੇ ਬੇਅਦਬੀਆਂ ਕਰਾਦੀਆਂ ਆਮ ਆਦਮੀ ਪਾਰਟੀ ਵਾਲੇ ਕੁਝ ਸੀ ਇਸ ਵਾਰ ਮਤਲਬ ਬੋਲ ਰਹੇ ਹਾਂ ਕਾਂਗਰਸੀਏ ਨੂੰ ਕੁਝ ਕਹਿੰਦੇ ਉਹਨਾਂ ਨੇ ਉਦੋਂ ਹਮਲੇ ਕਰਾਏ ਸੀ ਆਪਣੇ ਉਦੇ ਦਰਬਾਰ ਸਾਹਿਬ ਜੀ ਤੇ ਠੀਕ ਹੈ ਜੀ ਤੁਸੀਂ ਪਿੱਛੇ ਰਹਿ ਗਏ ਤੁਸੀਂ ਫਿਰ ਸਤਾਈ ਤੇ ਕੀ ਕਰ ਸਕਦੇ ਹੋ ਵੀ ਆਪਣਾ ਕੁਝ ਵਧੀਆ ਹੋ ਜਾ ਤੁਸੀਂ ਸੋਚਿਆ ਕੋਈ ਸਤਾਈ ਦਾ ਇਹ ਵੀ ਰਹੇਗੀ ਮੈਂ ਮੈਨੂੰ ਦੇ ਨਾਲ ਖੜੂਗਾ ਪਰ ਤੁਸੀਂ ਕਿਉਂਕਿ ਸਾਰੀ ਯੂਜ਼ ਨਾ ਖੜਦੇ ਹੋ ਵੀ ਮੇਰੀ ਤਾਂ ਵੋਟ ਬਣ ਗਈ ਚਲੋ ਪਿਛਲੇ ਸਾਲ ਬਣੀ ਹੈ ਪਰ ਮੈਂ ਸਿਰਫ ਨਹੀਂ ਪਰ ਮੈਂ ਇਹ ਨਾ ਜਾਣਦਾ ਤੁਸੀਂ ਕੀ ਸੋਚਿਆ ਕਿ ਤੁਸੀਂ ਕੀ ਕਰ ਦੋਗੇ ਜਿਹੜਾ ਅੱਜ ਤੱਕ ਕਲੇ ਨਹੀਂ ਕਰ ਪਰ ਤੁਸੀਂ ਅੱਜ ਮੈਂ ਜੇ ਸਰਪੰਚ ਵੀ ਖੜਾ ਹੋ ਜਾ ਮੈਨੂੰ ਮੇਰੇ ਪਿੰਡ ਦੇ ਲੋਕ ਇਹ ਰਾਤ ਜਿੱਤੇ ਮੈਂ ਮਰ ਗਿਆ ਮੇਰੇ ਸੰਸਕਾਰ ਤੇ 2 ਲੱਖ ਬੰਦਾ ਕੱਟੂ ਸੁਪਾਲਾ ਜੀ ਦੂਜੀ ਨੇ ਆ ਜਿੰਮਤ ਲੋ ਸਾਰੀ ਆਪਦੀ ਗੱਲ ਕਰੀ ਵੀ ਕਿਸਾਨ ਆ ਗੋਦੇ ਹੱਥੋਂ ਸਾਰਾ ਕੁਝ ਹੋਣਾ ਚਾਹੀਦਾ ਪਰ ਉਹ ਇਨ ਕੈਪेबल ਹੈਗੇ ਨਹੀਂ ਕਿ ਉਹ ਐਡਮਿਨਿਸਟ੍ਰੇਸ਼ਨ ਚਲਾ ਲੈਣਗੇ ਤੁਸੀਂ ਕੈਪेबल ਹੈਗੇ ਹੋ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਲਓ ਬਹੁਤ ਸੋਖੀ ਦੀ ਗੱਲ ਉਹ ਤੁਹਾਨੂੰ ਜਰੂਰ ਨਾਲ ਲਾ ਰੱਖਿਆ ਸਾਰੀ ਉਹ ਤੁਹਾਡੇ ਨਾਲ ਤਾਂ ਨਹੀਂ ਕਿ ਤੁਸੀਂ ਉਹਨਾਂ ਲਈ ਖੜਦੇ ਹੋ ਉਹ ਤੁਹਾਡੇ ਲਈ ਖੜਦੇ ਨੇ ਮਤਲਬ ਹੱਥ ਨੂੰ ਹੱਥ ਹੀ ਮਤਲਬ ਹਾਂ ਹਾਂ ਚੁਣਵਾ ਤੇ ਪੰਜਾਬ ਨੂੰ ਪੰਜਾਬ ਕਹਿੰਦਾ ਵੀ ਰੋਡ ਮੈਪ ਕੀ ਹੈ ਤੁਹਾਡੇ ਕੋਲੇ ਵੀ ਸਤਾਈਂ ਨਾ ਕੀ ਕਰ ਸਕਦੇ ਹੋ ਜਿਹੜਾ ਤੱਕ ਨਹੀਂ ਚੁਣਾ ਮੇਰੇ ਕੋਲ ਕਦੇ ਪੈਨ ਡਾਈ ਮੇਰੇ ਮੇਰੇ ਇੱਥੇ ਗੋਲੀ ਵੱਜੀ ਵਸੇ ਇੱਥੇ ਠੀਕ ਹੈ ਇੱਥੇ ਹੀ ਅਮਲੇ ਇੱਥੇ ਆ ਗਈ ਸੀ ਇੱਕ ਇੱਥੇ ਵੱਜ ਗਈ ਥੋੜੀ ਨਿਕਲ ਗਈ ਇੱਧਰ ਦੀ 7-8 ਵਜੇ ਫੇਰ ਵੱਜੇਗਾ ਹਨਾ ਤਿੰਨ ਵਾਰੀ ਮੌਜੂਦ ਫੇਰ ਖੜਾ ਹਾਂ ਤੇਰੇ ਕੋਲੇ ਤੇ ਨਹੀਂ ਹੁਣ ਨੂੰ ਯਾਰ ਭੋਗ ਪਿਆ ਹੁੰਦਾ ਘਾਲੀ ਘਾਤ ਹੁੰਦੀ ਕੀ ਲੈ ਜਾਗੇ ਆਪਾਂ ਇੱਕ ਮਿੱਟੀ ਦਾ ਟੋਕੜਾ ਸਾਡੇ ਲਈ ਜਾਣ ਤੋਂ ਵੀ ਜ਼ਿਆਦੇ ਆ ਠੀਕ ਹੈ ਜੀ ਜਿਹੜੀ ਧਰਤੀ ਖਤਰ ਜਾਣਾ ਗਈਆਂ ਹੁਣ ਹਾਂ ਜੀ ਉਹ ਧਰਤੀ ਆਮ ਨਹੀਂ ਹੁੰਦੀ ਠੀਕ ਨਹੀਂ ਮੈਂ ਮੈਂ ਤਾਂ ਜਿਹੜਾ ਬੰਦਾ ਬਾਹਰ ਜਾਂਦਾ ਮੈਂ ਗਾਲਾਂ ਕੱਢਦਾ ਮੈਂ ਨਹੀਂ ਪਸੰਦ ਕਰਦਾ ਪਰ ਜਾਓ ਮਾੜਾ ਨਹੀਂ ਜਾਣਾ ਵੀਰ ਜਾਓ ਮਾੜਾ ਨਹੀਂ ਪੱਕੇ ਪੈਰੀਂ ਨਾ ਜਾਓ ਵੀ ਜਮੀਨਾਂ ਹੀ ਵੇਚੀਆਂ ਘਰ ਵੇਚ ਗਿਆ ਛੱਡ ਕੇ ਤੁਰ ਗਿਆ ਉਹ ਮਾੜਾ ਨੀ ਮਤਲਬ ਮੈਂ ਨਹੀਂ ਕਲ ਨੋਟ ਕੀਤੀ ਮੈਂ ਥੋੜੇ ਤੋਂ ਬਹੁਤ ਛੋਟਾ ਅੱਧਾ ਹੀ ਹੋਊਗਾ ਮਰ ਜ ਪਰ ਮੈਂ ਕਲ ਨੋਟ ਕੀਤੀ ਹੈ ਵੀ ਨਾ ਇੱਥੇ ਆਏ ਮਤਲਬ ਪ੍ਰਵਾਸੀਆਂ ਨੂੰ ਤੁਸੀਂ ਆਏ ਜਾਂਦੇ ਹੋ ਵੀ ਇਹ ਉਹ ਨਹੀਂ ਹੋਣੇ ਚਾਹੀਦੇ ਆਪਣੇ ਵਾਲੇ ਕੈਨੇਡਾ ਜਾਂਦੇ ਨੇ ਯੂਕੇ ਜਾਂਦੇ ਨੇ ਅਮਰੀਕਾ ਜਾਂਦੇ ਨੇ ਬਾਈ ਫਲਿਗਿਸ਼ਨ ਹੋ ਕੇ ਜਾਂਦੇ ਨੇ ਉਹਦੇ ਇੱਕ ਜਦ ਮੈਂ ਇਹ ਨਹੀਂ ਕਹ ਰੇ ਕਿ ਆ ਵੀ ਪ੍ਰਵਾਸੀ ਆਉਣ ਨਾ ਹਾਂਜੀ ਜੀ ਸਾਡ ਕਿਉਂ ਸਵਾਗਤ ਤਾਂ ਕੰਮ ਕਰਨਾ ਹਾਂਜੀ ਕੋਈ ਦਿੱਕਤ ਨਹੀਂ ਮਸਲਾ ਬੋਟ ਦਾ ਮਸਲਾ ਡੈਮੋਗ੍ਰਾਫੀ ਦਾ ਹੁਣ ਤੁਮ ਮੈਨੂੰ ਗੱਲ ਦਾ ਜਵਾਬ ਦੇ ਜਦੋਂ ਇਤਿਹਾਸ ਪੜ੍ਹ ਹਾਂਜੀ 90% ਕਰਵਾਨੀਆਂ ਸਿੱਖਾਂ ਦੀਆਂ ਨੇ ਇੱਥੇ ਹਾਂਜੀ ਮੰਨਦਾ ਪੰਜਾਬੀ ਹਾਂਜੀ ਇੰਡੀਆ ਜੀ ਚੰਗੇ ਜਰਦੀ ਦੀ ਗੱਲ ਕਰ ਲਾ ਠੀਕ ਹੈ ਠੀਕ ਹੈ ਨਾ ਸਾਰੀਆਂ ਫਾਂਸੀਆਂ ਤੋਂ ਲੈ ਕੇ ਕਾਲੇ ਪਾਣੀਆਂ ਤੋਂ ਲੈ ਕੇ ਏਕਾਂ ਦੇ ਗੋਲੀਆਂ ਖਾਧੀਆਂ ਤਾਂ ਸਿੱਖਾਂ ਨੇ ਖਾਧੀਆਂ ਮੁਰਖ ਦੇ ਲਈ ਖਾਧੀਆਂ ਨਾ ਉਹਨਾਂ ਵੇਲਿਆਂ ਜਦੋਂ 1940 ਦੇ ਵਿੱਚ ਕਾਨਫਰੰਸ ਹੁੰਦੀ ਆ ਨਹਿਰੂ ਕੀ ਕਹਿੰਦਾ ਕੋਈ ਸਾਨੂੰ ਸਾਰਾ ਤੁਹਾਡਾ ਜੋ ਬਣਦਾ ਉਹ ਦੇਵਾਂਗੇ ਪੂਰਾ ਸੂਬਾ ਦੇਵਾਂਗੇ ਸੁਣ ਕੋਈ ਇੱਕ ਦਿਨ ਆਜ਼ਾਦੀ ਤੁਸੀਂ ਨਿੱਗ ਨਾਲ ਪੂਰੇ ਨਾ ਰਹੋਗੇ ਠੀਕ ਹੈ ਨਾ 47 ਆਉਂਦੀ ਆ ਲੀਡਰ ਜਾਂਦੇ ਆ ਮਿਲ Nehru ਨੂੰ ਕੀ ਕਹਿੰਦਾ Nehru Nehru ਕਹਿੰਦਾ ਉਹ ਗੱਲਾਂ ਭੁੱਲ ਜਿਓ ਹੁਣ ਗਈਆਂ 56 57 ਤੱਕ ਜਾਂਦੇ ਆ ਸਾਰੇ ਸੂਬੇ ਜਿਹੜੇ ਬਣੇ ਬੋਲੀ ਦੇ ਆਧਾਰ ਤੇ ਬਣ ਜਾਂਦੇ ਆ 66 ਤੱਕ ਪੰਜਾਬ ਨੂੰ ਸੰਨਰਸ਼ ਕਰਨਾ ਪਿਆ ਦਰਸ਼ਨ ਸਿੰਘ ਫੇਰੂਮਾਨ 72 ਦਿਨਾਂ ਭੁੱਖ ਹੜਤਾਲ ਤੇ ਬੈਠ ਕੇ ਚੜ੍ਹਾਈ ਕਰ ਗਿਆ ਪੰਜਾਬੀ ਸੂਬੇ ਦੀ ਖਾਤਰ ਸਾਨੂੰ ਪੰਜਾਬੀ ਸੂਬਾ ਬਣਾਉਣ ਖਾਤਰ ਫੇਰ ਵੀ ਜਾਨਾਂ ਦੇਣੀਆਂ ਪਈਆਂ ਫਿਰ ਕੀ ਕੀਤਾ ਫਿਰ ਵੜਤਾ ਚੰਡੀਗੜ੍ਹ ਵਿੱਚੋਂ ਕੱਢ ਲਿਆ ਹਾਂਜੀ ਹਿਮਾਚਲ ਕੱਢ ਲਿਆ ਹਰਿਆਣਾ ਕੱਢ ਲਿਆ ਕੱਢ ਲਿਆ ਨਾ ਅੱਛਾ ਫੇਰ ਅੱਗੇ ਆ ਜਾ ਤੁਮ ਨੂੰ ਇੱਕ ਗੱਲ ਨਾ ਦੇਖ ਤੂੰ ਆ ਸਾਡਾ ਰੋਸ ਕੀ ਆ ਸਾਡਾ ਰੋਸ ਇਹ ਆ ਵੀ ਸਾਰੇ ਸੂਬਿਆਂ ਕੋਲ ਸਾਰੀਆਂ ਸਟੇਟਾਂ ਕੋਲ ਅਜਿਹਾ ਨਹੀਂ ਹੈਗੀ ਨਾ ਹਾਂਜੀ ਵੀਡੀਓ ਤੁਸੀਂ ਸੁਣੀ ਲਈ ਆ ਲੱਖਾ ਸਿੰਘ ਸੁਧਾਰਾ ਨੂੰ ਇਹ ਸਟੂਡੈਂਟ ਵੱਲੋਂ ਸਵਾਲ ਕੀਤੇ ਜਾਂਦੇ ਆ ਪਰ ਲੱਖਾ ਸਿੰਘ ਸੁਧਾਰਾ ਨੇ ਜਵਾਬ ਦਿੱਤੇ ਵੀ ਹੁਣ ਸਾਡੇ ਇਤਿਹਾਸ ਬਾਰੇ ਸਾਡੇ ਪੰਜਾਬ ਬਾਰੇ ਜਿਵੇਂ ਇਹ ਹੁਣ ਗੱਲ ਕਰੀਏ ਬਾਹਰ ਜਾਣ ਦੀ ਗੱਲ ਕਹਿੰਦੇ ਸੀ ਇਹ ਜਿਹੜਾ ਇਹ ਸਟੂਡੈਂਟ ਵੀ ਬਾਹਰ ਜਾਂਦੇ ਆ ਹੁਣ ਲੱਖਾ ਸਿੰਘ ਸੁਧਾਰਾ ਕਹਿੰਦੇ ਵੀ ਬਾਹਰ ਜਾਣ ਖੁਸ਼ੀ ਨਾਲ ਜਾਣ ਪਰ ਜਿਹੜਾ ਆਪਦਾ ਇਧਰੋਂ ਕੋਠੀਆਂ ਵਗੈਰਾ ਕੋਈ ਹੋਰ ਪੈਸਾ ਤੇ ਲਾ ਇਧਰੋਂ ਸਾਰਾ ਇਕੱਠਾ ਕਰਕੇ ਉਧਰ ਵੱਗ ਜਾਂਦੇ ਆ ਇਧਰੋਂ ਆਪਣੀਆਂ ਘਰ ਵੇਚ ਜਾਂਦੇ ਆ ਕੋਠੀਆਂ ਵੇਚ ਜਾਂਦੇ ਆ ਤੇ ਬਾਅਦ ਚ ਉਧਰ ਜਾ ਕੇ ਵੀ ਤਾਂ ਨੌਕਰੀ ਕਰਦੇ ਆ ਨਾ ਕਿਸੇ ਦੇ ਤਹਣੀ ਗੱਲ ਇਹ ਉੱਠਦੀ ਆ ਸਵਾਲ ਇਹ ਉੱਠਦਿਆ ਤੇ ਬਾਕੀ ਰਹਿ ਗਈ ਗੱਲ ਪ੍ਰਵਾਸੀਆਂ ਦੀ ਇਹੇ ਗੱਲ ਜਿਹੜੀ ਪ੍ਰਵਾਸੀਆਂ ਦੀ ਕਿਹਾ ਇਹ ਇਹ ਨਹੀਂ ਕਿਹਾ ਵੀ ਪ੍ਰਵਾਸੀ ਨਾ ਹੋਣ ਪ੍ਰਵਾਸੀਆਂ ਦੇ ਜਿਹੜੇ ਪੱਕੇ ਫਰੂਫ ਬਣਦੇ ਆ ਉਹ ਨਹੀਂ ਬਣਨੇ ਚਾਹੀਦੇ ਗੱਲ ਇਹ ਸਵਾਲ ਕਿਹਾ ਗਿਆ ਪ੍ਰਵਾਸੀਆਂ ਦਾ ਹੁਣ ਵੀਡੀਓ ਤੁਸੀਂ ਪੂਰੀ ਸੁਣੀ ਲਈ ਸੋਡਾ ਕੀ ਕਹਣਾ ਤੁਸੀਂ ਵੀ ਆਪਣੇ ਕਮੈਂਟ ਜਰੂਰ ਰੱਖੋ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਸੋਡੇ ਦਾ ਸਾਂਝੀ ਜਰੂਰ ਕਰਨੀ ਸੀ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ ਚੈਨਲ ਨੂੰ ਸਬਸਕ੍ਰਾਈਬ ਕਰਤਾ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਮਿਲਦੇ ਕੱਲ ਨੂੰ ਨਵੇਂ ਟੌਪ ਤੇ ਧੰਨਵਾਦ